ਸਸਫੀ ਕਾਲ ਜੀ ਮਰਜੂਬ ਸਿੰਘ ਬੈਂਸ ਪਖੜੇ ਦੇ ਬਾਰੇ ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ ਹਿਟਾ ਵੀ ਕਿ ਉੱਤੇ ਹਿਮਾਚਲ ਦੇ ਇਲਾਕਿਆਂ ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ 1679.05 10 ਖਤਰੇ ਦਾ ਨਿਸ਼ਾਨ 1980 ਹੈ 1 ਫੁੱਟ ਤੋਂ ਘੱਟ ਰਹਿ ਚੁੱਕਿਆ ਆ ਤੇ ਅਗਲੇ ਵੀ 6 ਤਰੀਕ ਨੂੰ ਫੇਰ ਬਰਸਾਤ ਦੇ ਦੱਸੀ ਹੈ ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਹੋਵੇ ਉਹ ਨਾ ਬਣੇ ਇਹ ਫੈਸਲਾ ਕੀਤਾ ਗਿਆ ਤੇ 10000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ 750 ਇਹ ਹੈ ਸੋਕ ਤੱਕ 10000 ਕਿਊਸਿਕ 10000 ਕਿਊਸਿਕ ਦਾ ਭਾਅ ਵੀ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ ਜਿੱਥੇ ਕਿਤੇ ਦਰਿਆ ਤੰਗ ਹੁੰਦਾ ਉੱਥੇ 1 ਫੁੱਟ ਪਾਣੀ ਹੋਰ ਵਧੂਗਾ ਇਹ ਵੀ ਜਿਹੜਾ 10000 ਕਿਊਸਿਕ ਹੈ ਫੇਜ਼ਡ ਮੈਨਰ ਚ ਛੱਡਿਆ ਜਾਊਗਾ ਤਕਰੀਬਨ 1:3 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ ਉਸ ਤੋਂ ਬਾਅਦ 2:3 ਫਿਰ 3 ਵਜੇ ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਰ ਤਿੰਨ ਸਾਢੇ 3 ਵਜੇ ਤੱਕ ਪਾਣੀ ਫਿਰ ਆਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਤਪੁਰ ਸਾਹਿਬ ਦੇ ਸਾਡੇ ਪਿੰਡਾਂ ਚੰਦਪੁਰ ਗਾਜਪੁਰ ਬੇਲਾ ਉੱਥੇ ਸਾਢੇ 4 ਵਜੇ ਤੱਕ ਇਹ ਪਾਣੀ ਪਹੁੰਚੂਗਾ ਮੇਰੀ ਸਭ ਨੂੰ ਬੇਨਤੀ ਹੈ ਜਿਹੜੇ ਸਾਡੇ ਦਰਿਆ ਵਾਲੇ ਪਿੰਡਿੰਡ ਨੇ ਖਾਸ ਕਰਕੇ ਮੋਜੋਵਾਲ ਬੇਲਾ ਧਿਆਣੀ ਕਲਿਤਰਾ ਹੇਠਲਾ ਦਬਖੇੜਾ ਬਲਾਸੀ ਸਿੰਘਪੁਰ ਆਪਣਾ ਆਮ ਭਲਾਂ ਸਾਡੇ ਬੇਲੇ ਖਾਸ ਕਰਕੇ ਬੇਲਿਆਂ ਵਾਲੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡਸ ਜਾ ਰਹੀਆਂ ਆਪਾਂ ਐਵੈਕੂ ਇਵਨ ਕਿਸ਼ਤੀਆਂ ਲੱਗੀਆਂ ਹੋਈਆਂ ਜਿੱਥੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ